ਸਰ, ਜਿਹੜਾ ਰਾਤ ਜਲਾਲਾਬਾਦ ਰੇਲਵੇ ਫਾਟਕ ਦੇ ਕੋਲੇ ਇੰਸੀਡੈਂਟ ਹੋਇਆ ਸਰ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਕੱਲ ਇੱਕ ਲੇਟ ਨਾਈਟ ਸਾਨੂੰ ਇੱਕ ਜਲਾਲਾਬਾਦ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਇੱਕ ਗੁਰਮੁਖ ਸਿੰਘ ਹੈ, ਜਿਹੜਾ ਘਰ ਰੇਲਵੇ ਫਾਟਕ ਬਰਮ ਬਾਹਮਣੀ ਰੋਡ ਦੇ ਉੱਤੇ ਜਿਹੜਾ ਸਥਿਤ ਹੈ। ਇਹਦੇ ਘਰ ਫੰਕਸ਼ਨ ਚੱਲ ਰਿਹਾ ਸੀਗਾ। ਇਹਦਾ ਬੇਟਾ ਜਸਕਰਨ ਸਿੰਘ ਦੀ ਮੈਰਿਜ ਸੀਗੀ ਤੇ ਉਹ ਮੈਰਿਜ ਕਰਾ ਕੇ ਡੋਲੀ ਲੈ ਕੇ ਘਰ ਆਇਆ ਸੀ ਤੇ ਆ ਕੇ ਉਹ ਭੰਗੜਾ ਵਗੈਰਾ ਪਾ ਰਹੇ ਸੀਗੇ, ਆਪਣਾ ਨੱਚ ਰਹੇ ਸੀਗੇ ਜੀ। ਇਹਨਾਂ ਦੇ ਘਰ ਦੇ ਨਾਲ ਹੀ ਸਾਜਨ ਪੁੱਤਰ ਕਾਲਾ ਸਿੰਘ, ਉਹ ਵੀ ਨਾਲ ਹੀ ਰਹਿੰਦਾ ਸੀ। ਉਹਨੇ ਵੀ ਵਿਆਹ ਦੇ ਫੰਕਸ਼ਨ ਦੇ ਵਿੱਚ ਜਿਹੜਾ ਪਾਰਟਿਸਿਪੇਟ ਕੀਤਾ ਸੀਗਾ। ਇਹ ਵੀ ਆ ਕੇ ਨਾਲ ਜਦੋਂ ਨੱਚਣ ਲੱਗ ਪਿਆ ਤੇ ਇਹਨ ਕੋਈ ਉੱਥੇ ਕੋਈ ਕੋਈ ਗਲਤ ਹਰਕਤ ਕੀਤੀ ਜਾਂ ਉਹਨਾਂ ਨੂੰ ਨਹੀਂ ਪਸੰਦ ਸੀਗਾ, ਉਹਨਾਂ ਨੇ ਇਹਨੂੰ ਸਮਝਾ ਕੇ ਤੇ ਇਹਨੂੰ ਘਰ ਤੋਰਤਾ ਵੀ ਪਾਰਟੀ ਦੇ ਵਿੱਚੋਂ ਬਾਹਰ ਕਰਤਾ। ਜਿਸ ਗੁੱਸੇ ਵਿੱਚ ਆ ਕੇ ਇਹਨਾਂ ਆਪਦੇ ਜਿਹੜੇ ਸਾਥੀਆਂ ਨੂੰ ਬੁਲਾ ਕੇ ਤੇ ਇਹਨਾਂ ਦੇ ਘਰ ਜਾ ਕੇ ਤੇ ਇਹਨਾਂ ਜਾ ਕੇ ਫਾਇਰਿੰਗ ਕਰ ਦਿੱਤੀ ਤੇ ਉਹਦੇ ਇੱਕ ਜਿਹੜੇ ਮੁੰਡੇ ਦੇ ਲੱਗੀ, ਜਿਹੜਾ ਜਿਹੜਾ ਕਰਮਜੀਤ ਸਿੰਘ ਹੈ, ਜਿਹੜਾ ਘੁਬਾਏ ਦਾ ਰਹਿਣ ਵਾਲਾ ਵਾ। ਇਹ ਕ੍ਰਿਸ਼ਨ ਲਾਲ ਸਿੰਘ ਫਲੀਆਂ ਵਾਲਾ ਵਾ, ਕ੍ਰਿਸ਼ਨ ਲਾਲ ਫਲੀਆਂ ਵਾਲਾ, ਉਹ ਡੀਜੇ ਦਾ ਕੰਮ ਕਰਦਾ, ਉਹਦੇ ਕੋਲ ਇਹ ਮੁੰਡਾ ਕੰਮ ਕਰਦਾ ਵਾ। ਸੋ ਇਹਨੂੰ ਕੱਲ ਰਾਤ ਹੀ ਅਸੀਂ ਜਿਹੜਾ ਮੈਡੀਕਲ ਕਾਲਜ ਫਰੀਦਕੋਟ ਜਿਹੜਾ ਉੱਥੇ ਦਾਖਲ ਕਰਾ ਦਿੱਤਾ ਸੀਗਾ ਤੇ ਅੱਜ ਇਹਦੀ ਸਵੇਰੇ ਮਾਰਨਿੰਗ ਜਿਹੜੀ ਇਹਦੀ ਡੈਥ ਹੋ ਗਈ ਆ। ਸੋ ਇਹਦੇ ਵਿੱਚ ਅਸੀਂ ਰਾਤ ਹੀ ਜਿਹੜਾ ਇਹਨੂੰ ਸਾਜਨ ਨੂੰ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਸੀਗਾ। ਦੂਸਰਿਆਂ ਜਿਹੜੇ ਇਹਦੇ ਸਾਥੀ ਸੀ ਵੀ ਉਹਨਾਂ ਤੱਕ ਵੀ ਜਿਹੜੀ ਸਾਡੀ ਜਿਹੜੀ ਉਹਨਾਂ ਬਾਰੇ ਵੀ ਸਾਨੂੰ ਜਿਹੜਾ ਆਈਡੈਂਟੀਫਾਈ ਹੋ ਗਿਆ, ਉਹਨਾਂ ਨੂੰ ਵੀ ਅਸੀਂ ਜਲਦੀ ਹੀ ਜਿਹੜਾ ਗ੍ਰਿਫਤਾਰ ਕਰ ਲਾਂਗੇ। ਸੋ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਵਾਂ ਵੀ ਕੋਈ ਵੀ ਬੰਦਾ ਜਿਹੜਾ ਜਿਹੜਾ ਮਰਜ਼ੀ ਹੋਵੇ, ਹੂਸੋਐਵਰ ਮੇ ਬੀ, ਜਿਹੜਾ ਕਾਨੂੰਨ ਨੂੰ ਹੱਥ 'ਚ ਲੈ ਕੇ ਕੰਮ ਕਰੇਗਾ, ਉਹਦੇ ਖਿਲਾਫ ਅਸੀਂ ਜਿਹੜਾ ਸਖਤ ਐਕਸ਼ਨ ਜਿਹੜਾ ਲਵਾਂਗੇ। ਇਸ ਕੇਸ ਨੂੰ ਅਸੀਂ ਜਿਹੜੇ ਸਾਰੇ ਹੀ ਬੰਦੇ ਦੋਸ਼ੀ ਗ੍ਰਿਫਤਾਰ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਇਹਨੂੰ ਇਹਨੂੰ ਤਫਤੀਸ਼ ਜਿਹੜੀ ਇਹਦੀ ਕਰਾਂਗੇ।